Honey Sethi ਦੀ wife ਏਕਮ sethi ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ Honey Sethi ਸਵਾਲਾਂ ਦੇ ਘੇਰੇ ਦੇ ਵਿੱਚ ਸੀ। ਭਾਵੇਂ ਕਿ Honey Sethi ਨੇ ਆਪਣਾ ਸਪਸ਼ਟੀਕਰਨ ਦਿੱਤਾ ਸੀ, ਪਰ ਜਦੋਂ ਤੱਕ ਏਕਮ sethi ਦੀ ਕੋਈ ਸਟੇਟਮੈਂਟ ਸਾਹਮਣੇ ਨਹੀਂ ਆਉਂਦੀ, ਉਦੋਂ ਤੱਕ Honey Sethi ਸਵਾਲਾਂ ਦੇ ਘੇਰੇ ਦੇ ਵਿੱਚ ਹੀ ਰਹਿੰਦੇ। ਕੱਲ Honey Sethi ਦੀ wife ਏਕਮ sethi ਦੀ ਵੀਡੀਓ ਸਾਹਮਣੇ ਆਈ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਸਪਸ਼ਟ ਤੌਰ ਤੇ ਕਹੀ ਕਿ ਜੋ ਵੀ ਐਲੀਗੇਸ਼ਨ ਉਹਨਾਂ ਵੱਲੋਂ ਲਾਏ ਗਏ ਹਨ Honey Sethi ਦੇ ਉੱਤੇ ਜਾਂ ਮੁਕਤਸਰੀ ਕੁਰਤੇ ਪਜਾਮੇ ਵਾਲੇ ਜਿਹੜੇ ਵੀਰ ਨੇ ਉਹਨਾਂ ਦੇ ਉੱਤੇ ਜਾਂ ਹੈਰੀ sethi ਦੇ ਉੱਤੇ, ਇਹ ਸਾਰੇ ਇਲਜ਼ਾਮ ਬਿਲਕੁਲ ਝੂਠੇ ਹਨ। ਇਸ ਵੀਡੀਓ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਿਆ ਕਿ ਏਕਮ sethi ਨੇ ਵੀ ਆਪਣੀ ਗਲਤੀ ਦੇ ਲਈ ਮਾਫੀ ਮੰਗੀ ਅਤੇ ਏਕਮ sethi ਦੇ ਭਾਈ ਨੇ ਵੀ ਆਪਣੀ ਗਲਤੀ ਦੇ ਲਈ ਮਾਫੀ ਮੰਗੀ। ਏਕਮ sethi ਦਾ ਇਹ ਕਹਿਣਾ ਸੀਗਾ ਕਿ ਇਹ ਜੋ ਵੀ ਸਟੇਟਮੈਂਟ ਉਹਨਾਂ ਨੇ ਦਿੱਤੀ ਸੀ, ਜੋ ਵੀ ਬਿਆਨ ਉਹਨਾਂ ਨੇ ਦਿੱਤਾ ਸੀਗਾ, ਇਹ prinkle Ludhiana ਦੇ ਕਹਿਣ ਤੇ ਦਿੱਤਾ ਸੀ। ਏਕਮ sethi ਦੇ ਕਹਿਣ ਦੇ ਮੁਤਾਬਿਕ ਉਹਨਾਂ ਨੇ ਕਿਹਾ ਕਿ prinkle Ludhiana ਨੇ ਉਹਨਾਂ ਨੂੰ ਫੋਨ ਤੇ ਕਿਹਾ ਸੀਗਾ ਕਿ ਤੁਸੀਂ ਆਪਣੀ ਵੀਡੀਓ ਬਣਾ ਕੇ ਸੈਂਡ ਕਰੋ, ਫਿਰ ਮੈਂ ਤੁਹਾਨੂੰ ਤੁਹਾਡੇ ਪਤੀ Honey Sethi ਦੇ ਖਿਲਾਫ ਜੋ ਮੇਰੇ ਕੋਲ ਪ੍ਰੂਫ ਨੇ ਉਹ ਸੈਂਡ ਕਰਾਂਗੇ। ਇਹ ਜਿੰਨੀ ਵੀ ਗੱਲਬਾਤ ਮੈਂ ਆਪ ਜੀ ਨਾਲ ਸਾਂਝੀ ਕਰ ਰਿਹਾ, ਇਹ ਏਕਮ sethi ਨੇ ਜੋ ਵੀਡੀਓ ਦੇ ਵਿੱਚ ਕਹੀ ਹੈ ਉਹਦੇ ਆਧਾਰ ਤੇ ਆਪ ਜੀ ਨਾਲ ਸਾਂਝੀ ਕਰ ਰਿਹਾ। ਜਦੋਂ ਏਕਮ sethi ਨੇ ਆਪਣੀ ਗਲਤੀ ਦੇ ਲਈ ਮਾਫੀ ਮੰਗੀ, ਉਸ ਸਮੇਂ ਮੁਕਤਸਰੀ ਕੁਰਤੇ ਪਜਾਮੇ ਵਾਲੇ ਵੀਰ ਵੀ ਉੱਥੇ ਮੌਜੂਦ ਸਨ। ਜਿੰਨਾ ਕੁ ਪਤਾ ਲੱਗਿਆ, ਗੁਰਦੁਆਰਾ ਕਟਾਣਾ ਸਾਹਿਬ ਦੇ ਵਿੱਚ ਇਹ ਸਾਰੀ ਗੱਲਬਾਤ ਹੋਈ ਹੈ। ਮੁਕਤਸਰੀ ਕੁਰਤੇ ਪਜਾਮੇ ਵਾਲੇ, ਹੈਰੀ sethi, Honey Sethi, ਇਹਨਾਂ ਸਾਰਿਆਂ ਨੇ ਇੱਕ ਦਿਲ ਵੱਡਾ ਦਿਖਾਇਆ ਤੇ ਏਕਮ sethi ਨੂੰ ਮਾਫ ਕਰ ਦਿੱਤਾ। ਤੇ ਦੂਸਰੀ ਵੀਡੀਓ ਜੋ ਸਾਡੇ ਸਾਹਮਣੇ ਆਈ, ਉਹ ਆਈ prinkle Ludhiana ਦੀ। Prinkle Ludhiana ਨੇ ਵੀ Bhai Harpreet Singh Makhu ਤੋਂ ਮਾਫੀ ਮੰਗੀ ਹੈ। ਇਹ ਮਾਫੀ ਉਹਨਾਂ ਨੇ ਮੰਗੀ ਇਸ ਕਰਕੇ ਕਿਉਂਕਿ ਉਹਨਾਂ ਨੇ Bhai Harpreet Singh Makhu ਨੂੰ ਅਪਸ਼ਬਦ ਬੋਲੇ ਸਨ। ਇਹ ਸਾਰੇ ਘਟਨਾਕ੍ਰਮ ਦੇ ਵਿੱਚ ਜੋ ਵੀ ਸਾਨੂੰ ਸਮਝ ਆਇਆ, ਇੱਕ ਨਾਮ prinkle Ludhiana ਹੀ ਸਾਰਿਆਂ ਸਾਹਮਣੇ ਆਉਂਦਾ ਹੈ ਕਿ ਇਹਨਾਂ ਵੱਲੋਂ ਹੀ ਇਹ ਸਾਰਾ ਕੁਝ ਕੀਤਾ ਗਿਆ ਹੈ, ਜਿੰਨਾ ਕੁ ਵੀਡੀਓ ਸਾਡੇ ਸਾਹਮਣੇ ਆ ਰਹੀਆਂ ਨੇ ਉਹਦੇ ਅਕੋਰਡਿੰਗ, ਕਿਉਂਕਿ ਅਗਰ ਉਹਨਾਂ ਦੀ ਗਲਤੀ ਨਾ ਹੁੰਦੀ ਤਾਂ ਸ਼ਾਇਦ ਉਹ ਮਾਫੀ ਵੀ ਨਾ ਮੰਗਦੇ। ਲੇਕਿਨ Honey Sethi ਦਾ ਇਹ ਕਹਿਣਾ ਹੈ ਕਿ ਮੈਂ ਇਹਦੇ ਉੱਤੇ ਕਾਨੂੰਨੀ ਕਾਰਵਾਈ ਕਰਾਂਗਾ, ਕਿਉਂਕਿ ਮੈਂ ਚਾਹੁੰਦਾ ਹਾਂ ਸੱਚ ਸਾਹਮਣੇ ਆਵੇ, ਕਿਉਂਕਿ prinkle Ludhiana ਦਾ ਇਹ ਕਹਿਣਾ ਸੀਗਾ ਕਿ ਇਹ ਵੀਡੀਓ ਉਹਨਾਂ ਨੇ ਵਾਇਰਲ ਨਹੀਂ ਕੀਤੀ ਤੇ prinkle Ludhiana ਨੇ ਵੀ ਕਿਹਾ ਕਿ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਉਧਰ Bhai Harpreet Singh Makhu ਦਾ ਵੀ ਇਹੀ ਕਹਿਣਾ ਹੈ ਕਿ ਮੈਂ ਵੀ ਇਹਦੇ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਕਰਾਂਗਾ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਵਾਲੇ ਬਹੁਤ ਜ਼ਿਆਦਾ ਗਲਤ ਉਸ ਵੀਡੀਓ ਦੇ ਵਿੱਚ prinkle Ludhiana ਨੇ ਬੋਲਿਆ ਸੀ। ਅਖੀਰ ਦੇ ਵਿੱਚ ਮੈਂ ਬੇਨਤੀ ਕਰਨਾ ਚਾਹਾਂਗਾ ਏਕਮ sethi ਨੂੰ, ਭੈਣੇ, ਅਗਰ ਕੋਈ ਵੀ ਵਿਅਕਤੀ ਤੁਹਾਨੂੰ ਕਿਸੇ ਦੇ ਵੀ ਬਾਰੇ, ਇਹ ਨਹੀਂ ਕਿ ਸਿਰਫ ਤੁਹਾਡੇ ਪਰਿਵਾਰ ਦੇ ਬਾਰੇ, ਕਿਸੇ ਦੇ ਬਾਰੇ ਕੁਝ ਵੀ ਕਹਿੰਦਾ ਹੈ ਤਾਂ ਅੱਖ ਬੰਦ ਕਰਕੇ ਉੱਤੇ ਭਰੋਸਾ ਨਾ ਕਰੋ। ਕਈ ਵਾਰ ਕੀ ਹੁੰਦਾ ਮੇਰੀ ਭੈਣੇ ਕਿ ਅੱਖੀ ਦੇਖਿਆ ਵੀ ਝੂਠਾ ਸਾਬਿਤ ਹੋ ਜਾਂਦਾ ਹੈ। ਇਸ ਕਰਕੇ ਕੁਝ ਵੀ ਬੋਲਣ ਤੋਂ ਪਹਿਲਾਂ 100 ਵਾਰ ਸੋਚੋ ਕਿ ਮੈਂ ਕੀ ਕਹਿ ਰਹੀ ਹਾਂ। ਦੇਖੋ, ਤੁਹਾਡੇ ਇੱਕ ਝੂਠ ਕਰਕੇ ਕਿੰਨਾ ਜ਼ਿਆਦਾ ਕਲੇਸ਼ ਹੋਇਆ, ਕਿੰਨੀ ਜ਼ਿਆਦਾ ਬਦਨਾਮੀ ਹੋਈ। ਸੋ ਠੀਕ ਹੈ, ਇੱਕ ਸਮਾਂ ਹੁੰਦਾ ਹੈ, ਸਮਾਂ ਪੈਣ ਕੇ ਲੋਕੀ ਸਭ ਕੁਝ ਭੁੱਲ ਜਾਂਦੇ ਨੇ, ਪਰ ਜਿਨ੍ਹਾਂ ਦੇ ਉੱਤੇ ਬੀਤੀ ਹੁੰਦੀ ਹੈ ਉਹਨਾਂ ਨੂੰ ਸਾਰਾ ਕੁਝ ਯਾਦ ਰਹਿ ਜਾਂਦਾ ਹੈ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਮੇਰੀ ਭੈਣ, ਕਿ ਕਦੀ ਵੀ ਕੁਝ ਵੀ ਬੋਲਣਾ ਹੈ, ਉਹ ਸਾਰਿਆਂ ਨੂੰ ਵੀ ਬੇਨਤੀ ਹੈ, ਕਦੀ ਵੀ ਕੁਝ ਵੀ ਬੋਲਣਾ ਹੈ ਸੋਚ ਸਮਝ ਕੇ ਬੋਲੋ। 10 ਵਾਰ ਕਹਿੰਦੇ ਨੇ, ਪਹਿਲੇ ਤੋਲੋ ਫਿਰ ਬੋਲੋ। ਤੇ ਦੂਸਰੀ ਬੇਨਤੀ ਮੈਂ ਕਰਨਾ ਚਾਹਾਂਗਾ prinkle Ludhiana ਵਾਲੇ ਜਿਹੜੇ ਵੀਰ ਨੇ ਉਹਨਾਂ ਨੂੰ, ਵੀਰੇ ਜੇ ਤੁਸੀਂ ਗਲਤ ਹੋ ਤਾਂ ਆਪਣੀ ਗਲਤੀ ਦੇ ਓਪਨਲੀ ਆ ਕੇ ਮਾਫੀ ਮੰਗੋ। ਮੈਨੂੰ ਪਤਾ ਹੈ ਪੰਜਾਬ ਦੇ ਲੋਕਾਂ ਦਾ ਦਿਲ ਬਹੁਤ ਵੱਡਾ ਹੈ, ਇਹ ਤੁਹਾਨੂੰ ਮਾਫ ਕਰ ਦੇਣਗੇ। ਪਰ ਜੇ ਤੁਸੀਂ ਕਹੀ ਜਾਂਦੇ, ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕੁਝ ਗਲਤ ਨਹੀਂ ਕੀਤਾ, ਤੁਸੀਂ ਸਹੀ ਹੋ, ਫਿਰ ਮਾਫੀ ਨਾ ਮੰਗੋ, ਫਿਰ ਡਟ ਕੇ ਮੁਕਾਬਲਾ ਕਰੋ ਕਾਨੂੰਨ ਦੇ ਮਾਧਿਅਮ ਰਾਹੀਂ, ਜਿਵੇਂ ਲੱਗਦਾ ਹੈ ਉੱਦਾਂ ਤੁਸੀਂ ਮੁਕਾਬਲਾ ਕਰੋ ਕਾਨੂੰਨ ਦੇ ਮਾਧਿਅਮ ਰਾਹੀਂ। ਪਰ ਜੇ ਤੁਹਾਨੂੰ ਲੱਗਦਾ ਹੈ ਤੁਸੀਂ ਗਲਤੀ ਕੀਤੀ ਹੈ, ਕਿਤੇ ਵੀ ਗਲਤੀ ਕੀਤੀ ਹੈ, ਉਹਦੇ ਲਈ ਓਪਨਲੀ ਆ ਕੇ ਮਾਫੀ ਮੰਗੋ। ਪੰਜਾਬ ਦੇ ਲੋਕ ਤੁਹਾਨੂੰ ਮਾਫ ਕਰ ਦੇਣਗੇ, Honey Sethi ਵੀ ਤੁਹਾਨੂੰ ਮਾਫ ਕਰ ਦੇਗਾ। ਮੈਨੂੰ ਲੱਗਦਾ ਹੈ ਕਿ Bhai Harpreet Singh Makhu ਜੀ ਵੀ ਤੁਹਾਨੂੰ ਮਾਫ ਕਰ ਦੇਣਗੇ, ਕਿਉਂਕਿ ਉਹਨਾਂ ਦਾ ਦਿਲ ਬਹੁਤ ਵੱਡਾ ਹੈ, ਉਹ ਪ੍ਰਚਾਰਕ ਹਨ ਤੇ ਉਹਨਾਂ ਦਾ ਦਿਲ ਬਹੁਤ ਵੱਡਾ ਹੈ, ਉਹ ਤੁਹਾਨੂੰ ਮਾਫ ਕਰ ਦੇਣਗੇ। ਲੇਕਿਨ ਜਦੋਂ ਤੁਸੀਂ ਮਾਫੀ ਮੰਗਣੀ ਹੁੰਦੀ ਹੈ ਨਾ, ਉਦੋਂ ਬਸ ਮਾਫੀ ਹੀ ਮੰਗਣੀ ਹੁੰਦੀ ਹੈ। ਉੱਥੇ ਇਹ ਨਹੀਂ ਕਿ ਮੈਂ 5000 ਬੰਦੇ ਇਕੱਠੇ ਕਰ ਲਾਂਗਾ, ਆਹ ਕਰ ਦਾਂਗਾ, ਉਹ ਕਰ, ਜਿਹੜੇ ਤੁਸੀਂ ਸਟੇਟਮੈਂਟਾਂ ਦੇ ਰਹੇ ਹੋ ਇਹ ਬਿਲਕੁਲ ਗਲਤ ਹੈ। ਜੇ ਤੁਸੀਂ ਗਲਤੀ ਕੀਤੀ ਹੈ, ਓਪਨਲੀ ਆ ਕੇ ਆਪਣੀ ਗਲਤੀ ਲਈ ਬਿਲਕੁਲ ਕੁਝ ਨਹੀਂ ਕਹਿਣਾ, ਇਹੀ ਕਹਿਣਾ ਕਿ ਮੇਰੇ ਤੋਂ ਗਲਤੀ ਹੋਈ ਹੈ, ਮੈਂ ਆਪਣੀ ਗਲਤੀ ਲਈ ਮਾਫੀ ਮੰਗਦਾ ਹਾਂ ਤੇ ਮੈਂ ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਾਂਗਾ, ਸੋਹਣਾ ਮਾਹੌਲ ਬਣਾਵਾਂਗਾ। ਔਰ ਸੋਹਣਾ ਮਾਹੌਲ ਬਣਨਾ ਵੀ ਚਾਹੀਦਾ। ਹਰ ਕਿਸੇ ਨੂੰ ਬੇਨਤੀ ਹੈ ਭਾਈ, ਕਿਤੇ ਵੀ ਲੜਾਈ ਝਗੜਾ ਨਾ ਹੋਵੇ, ਪਿਆਰ ਮੁਹੱਬਤ ਨਾਲ ਰਹੋ, ਮਿਲ ਜੁਲ ਕੇ ਰਹੋ, ਲੜਾਈ ਝਗੜੇ ਸਾਰੇ ਬੰਦ ਕਰ ਦਿਓ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਆਓ ਇਸ ਸੋਹਣੇ ਪੰਜਾਬ ਨੂੰ ਸੋਹਣਾ ਪੰਜਾਬ ਬਣਾਈਏ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਪੇਸ਼ਕਾਰੀ ਕਰਦੇ ਹਾਂ, ਜੇ ਮੇਰੇ ਤੋਂ ਕੋਈ ਗੱਲ ਗਲਤ ਕਹੀ ਗਈ ਹੋਵੇ ਉਹਦੇ ਲਈ ਹੱਥ ਜੋੜ ਕੇ ਮਾਫੀ ਮੰਗਦਾ ਹਾਂ। ਮੇਰੀ ਗਲਤੀ ਮੇਰੇ ਧਿਆਨ 'ਚ ਜ਼ਰੂਰ ਲਿਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।